ਇਹ 2019 ਦੇ ਵਿੱਚ ਇਹ ਪਰਿਵਾਰ ਦੇ ਜਿਹੜਾ ਮੁਖੀ ਸੀਗਾ ਇਹਨਾਂ ਦਾ ਪਿਤਾ, ਉਹਨਾਂ ਵੱਲੋਂ 14 ਲੱਖ ਰੁਪਏ ਦਾ ਲੋਨ ਲਿਆ ਜਾਂਦਾ ਹੈ ਘਰ ਤੇ, ਤੇ ਉਹਦੇ ਬਾਅਦ ਦੇ ਵਿੱਚ 18,000 ਰੁਪਇਆ ਪ੍ਰਤੀ ਮਹੀਨਾ ਆਪਣੀ ਜਿਹੜੀ ਬਣਦੀ ਆ ਉਹ ਇਹਦੀ ਕਿਸ਼ਤ ਮੋੜਦਾ ਤੇ ਉਹ 2 ਸਾਲ ਇਹ ਕਿਸ਼ਤਾਂ ਭਰਦਾ, ਜਿਹੜਾ 4 ਲੱਖ ਰੁਪਏ ਦੇ ਰੂਪ ਦੇ ਵਿੱਚ ਬੈਂਕਾਂ ਵਾਲਿਆਂ ਕੋਲ ਪਹੁੰਚਦਾ। 2021 ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ ਤੇ ਜਿਹੜੇ ਬੱਚਿਆਂ ਦੀ ਮਾਂ, ਉਹਨਾਂ ਦੀ ਮੌਤ ਪਹਿਲਾਂ ਵੀ ਹੋਈ ਹੁੰਦੀ ਆ ਤੇ ਕਿਸੇ ਹੋਰ ਭਰਾ ਵੱਲੋਂ ਇਹ ਪਰਿਵਾਰ ਦੀ ਮਦਦ ਕੀਤੀ ਜਾਂਦੀ ਹੈ 4 ਲੱਖ ਰੁਪਏ ਦੀ। 8 ਲੱਖ ਰੁਪਏ ਦਾ ਜਿਹੜਾ ਲੈਣ ਦੇਣਾ ਬੈਂਕਾਂ ਵਾਲਿਆਂ ਨੂੰ ਮੋੜਿਆ ਜਾਂਦਾ, ਪਰ ਜਿਹੜੀ ਉਹ ਬੈਂਕ ਆ ਕਾਰਪੋਰੇਟ ਘਰਾਣਿਆਂ ਦੀ, ਉਹ ਇਹ ਬੱਚਿਆਂ ਤੋਂ ਅੱਜ ਵੀ 15 ਲੱਖ ਰੁਪਏ ਦੀ ਮੰਗ ਕਰ ਰਹੀ ਆ। ਜਦੋਂ ਤੁਹਾਨੂੰ ਇਹ ਜਥੇਬੰਦੀ ਨੂੰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਪਤਾ ਲੱਗਦਾ ਵੀ ਇਹ ਬੱਚਿਆਂ ਨਾਲ ਧੱਕਾ ਹੋ ਰਿਹਾ ਆ, ਸੋਸ਼ਲ ਮੀਡੀਆ ਤੇ ਗੱਲ ਦਾ ਪਤਾ ਲੱਗਦਾ, ਤਾਂ ਤੁਹਾਡੀ ਜ਼ਿਲ੍ਹਾ ਟੀਮ ਇਹ ਘਰ ਦੇ ਵਿੱਚ ਪਹੁੰਚਦੀ ਆ, ਉਹ ਬੱਚਿਆਂ ਨਾਲ ਗੱਲਬਾਤ ਕਰਦੀ ਆ ਤੇ ਉਹਨਾਂ ਨੂੰ ਭਰੋਸਾ ਦਿੰਦੀ ਆ ਵੀ ਤੁਹਾਡੇ ਘਰ ਦੀ ਕੁਰਕੀ ਦਾ ਕੀ, ਤੁਹਾਡੇ ਵੱਲ ਅਸੀਂ ਬੈਂਕਾਂ ਨੂੰ ਝਾਕਣ ਨਹੀਂ ਦਿੰਦੇ। ਬਈ ਉਹ ਤੁਹਾਡੇ ਸਿਰਾਂ ਤੇ ਕਹਿੰਦੇ ਆ ਜ਼ਿਲ੍ਹਾ ਟੀਮ ਆ ਵੀ ਸਾਨੂੰ ਪਤਾ ਜਦੋਂ ਲੋੜ ਪਊਗੀ ਲੋਕਾਂ ਨੇ ਉੱਠ ਕੇ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੀ ਮਦਦ ਤੇ ਆ ਜਾਣਾ। ਤੇ ਬਈ ਉਹ ਅੱਜ ਤੁਸੀਂ ਕਰਕੇ ਦਿਖਾਇਆ। 4 ਤਰੀਕ ਦਾ ਟਾਈਮ ਆ, 4 ਦਸੰਬਰ ਦਾ ਦਿੱਤਾ ਸੀਗਾ, ਜਿਹੜਾ ਤੁਸੀਂ ਇੱਥੇ ਬੰਗਾਲ ਕੇ ਕਿਹਾ ਵੀ ਆਓ ਜੇ ਤੁਸੀਂ ਕੁਰਕੀ ਕਰ ਸਕਦੇ ਹੋ, ਪਰ ਉਹ ਪ੍ਰਸ਼ਾਸਨ ਤੇ ਉਹ ਬੈਂਕ ਦੇ ਅਧਿਕਾਰੀ ਇੱਥੇ ਪਹੁੰਚੇ ਨਹੀਂ ਹੈਗੇ। ਅੱਜ ਇਹ ਤੁਹਾਡੀ ਝੰਡੇ ਤੇ ਡੰਡੇ ਦੀ ਬਦੌਲਤ। ਐਵੇਂ ਦਾ ਏਕਾ ਬਣਾ ਕੇ ਰੱਖੋਗੇ, ਆਪਾਂ ਇਹ ਪੰਜਾਬ ਦੀ ਧਰਤੀ ਤੇ ਕਿਸੇ ਪਰਿਵਾਰ ਦੀ ਕੁਰਕੀ ਨਹੀਂ ਹੋਣ ਦੇਣੀ ਤੇ ਨਾ ਜ਼ਮੀਨਾਂ ਦੇ ਵਿੱਚ ਇਹ ਕਾਰਪੋਰੇਟ ਘਰਾਣਿਆਂ ਨੂੰ ਵੜਨ ਦੇਣਾ। ਤੇ ਸਾਡੀ ਦੂਜੀ ਬੇਨਤੀ ਹੈ ਸ਼ਹਿਰਾਂ ਦੇ ਲੋਕਾਂ ਨੂੰ ਆ, ਜਾਗਿਓ, ਸਮਾਂ ਆ ਗਿਆ ਜਾਗਣ ਦਾ। ਇਹ ਦੁਕਾਨਾਂ ਦੇ ਬਾਹਰ ਤੁਹਾਨੂੰ ਕਰਨ ਲੱਗੇ ਹੋਏ ਆ। ਇਹ ਜਿਹੜੇ ਵੱਡੇ ਵੱਡੇ ਮਾਲ ਪਿੰਡਾਂ ਦੇ ਵਿੱਚ ਖੋਲਦੇ, ਇਹ ਦੁਕਾਨਾਂ ਨੂੰ ਜਿੰਦੇ ਲਾਉਣੇ ਆ। ਤੁਹਾਡੀਆਂ ਦੁਕਾਨਾਂ ਤੇ ਕਿਸੇ ਨੇ ਨਹੀਂ ਪਹੁੰਚਣਾ ਜੇ ਤੁਸੀਂ ਨਾ ਜਾਗੇ। ਸਾਡੇ ਵੱਲੋਂ ਮੋਲਾਂ ਦੇ ਵਿੱਚ ਪਹੁੰਚ ਨਹੀਂ ਕੀਤੀ ਜਾ ਰਹੀ, ਪਰ ਆਹ ਸ਼ਹਿਰ ਦੇ ਲੋਕ ਜਾ ਕੇ ਮੋਲਾਂ ਦੇ ਵਿੱਚ ਖਰੀਦਦਾਰੀ ਕਰਦੇ ਆ, ਉਹ ਆਪਣਾ ਦਿਖਾਉਂਦੇ ਅਸੀਂ ਤਗੜਾਪਣਾ। ਨਹੀਂ ਬਈ, ਤੁਸੀਂ ਆਪਣੇ ਦੁਕਾਨਾਂ ਨੂੰ ਜਿੰਦੇ ਲਾਉਣ ਜਾ ਰਹੇ ਹੋ। ਖਰੀਦਣ ਦੀ ਹੈਸੀਅਤ ਅਸੀਂ ਵੀ ਰੱਖਦੇ ਆ, ਪਰ ਸਾਨੂੰ ਪਤਾ ਵੀ ਇਹ ਕਿਵੇਂ ਹਮਲਾ ਕਰਕੇ ਸਾਡੇ ਦੁਕਾਨਦਾਰ ਭਰਾਵਾਂ ਨੂੰ ਇੱਥੋਂ ਕੱਢਣਾ। ਇਹ ਕੱਢਣ ਵਾਲੀ ਨੀਤੀ ਤੋਂ ਭਰਾਵੋ ਤੁਸੀਂ ਬਾਹਰ ਆਓ। ਜਿੱਥੇ ਵੀ ਕਿਤੇ ਧਰਨੇ ਦੀ ਕਾਲ ਆਉਂਦੀ ਹੈ, ਤੁਹਾਨੂੰ ਪਤਾ ਲੱਗਦਾ ਤਾਂ ਧਰਨੇ ਦੇ ਵਿੱਚ ਪਹੁੰਚਣ ਦੀ ਹਿੰਮਤ ਕਰੋ। ਇਹ ਨਾ ਸੋਚਿਆ ਕਰੋ ਅੱਗੇ ਪਤਾ ਨਹੀਂ ਕੀ ਹੋਣਾ, ਹੋਰ ਇਹ ਤੋਂ ਵੱਡਾ ਕੀ ਹੋਊਗਾ। ਬਈ ਅੱਜ ਤੁਹਾਡੇ ਘਰਾਂ ਦੇ ਵਿੱਚ ਵੜ ਗਏ, ਤੁਹਾਡੇ ਘਰਾਂ ਦੇ ਕਬਜ਼ਾ ਕਰਨ ਲੱਗ ਗਏ। ਹੋਰ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਆ ਕੇ ਤੁਹਾਡੇ ਡੰਡੇ ਮਾਰ ਕੇ ਤੁਹਾਨੂੰ ਅੰਦਰੇ ਮਾਰ ਦੇਣ? ਇਹ ਤੁਹਾਡੇ ਕੋਲ ਹੁਣ ਪ੍ਰੋਗਰਾਮ ਅੱਗੇ ਦਾ, ਜਿਹੜੀਆਂ ਕੁਰਕੀਆਂ ਸ਼ਹਿਰਾਂ ਦੀਆਂ ਵੱਧਣ, ਆਉਣ ਵਾਲੇ ਸਮੇਂ ਦੇ ਵਿੱਚ ਬਈ ਸ਼ਹਿਰਾਂ ਦੇ ਵਿੱਚ ਹਾਹਾਕਾਰ ਮਚਣੀ ਆ, ਵੱਡੀਆਂ ਕੁਰਕੀਆਂ ਹੋਣੀਆਂ। ਜਿਹੜੇ ਲੋਕ ਦਿਖਾਵਾ ਕਰਦੇ ਆ ਵੀ ਸਾਡੀ ਕੁਰਕੀ ਨਹੀਂ ਹੋ ਸਕਦੀ, ਬਈ ਉਹ ਕਾਰਪੋਰੇਟ ਘਰਾਣਾ ਉੱਤਰ ਕੇ ਆ ਗਿਆ। ਉਹ ਤੁਹਾਡੀਆਂ ਕੁਰਕੀਆਂ ਕਰਕੇ ਪੰਜਾਬ ਦੀ ਧਰਤੀ ਤੇ ਤੁਹਾਨੂੰ ਕੱਢਣਾ ਚਾਹੁੰਦਾ। ਜੇ ਤੁਸੀਂ ਹਾਲੇ ਵੀ ਨਾ ਸਮਝੇ ਤਾਂ ਤੁਹਾਡਾ ਅਗਲਾ ਜਿਹੜਾ ਭਵਿੱਖ ਉਹ ਖਤਮ ਹੋਣ ਦੇ ਕੰਢੇ ਆ। ਜੇ ਤੁਸੀਂ ਬਚਾ ਸਕਦੇ ਹੋ ਤਾਂ ਤੁਹਾਡੇ ਹੱਥ ਆ। ਹੁਣ ਆਪਣੀ ਜ਼ਿਲ੍ਹਾ ਟੀਮ ਵੀ ਪਹੁੰਚੀ ਹੋਈ ਆ, ਤੁਹਾਡੇ ਨਾਲ ਉਹ ਵੀ ਗੱਲਬਾਤ ਰੱਖਣਗੇ। ਹੁਣ ਆਪਣੇ ਜ਼ਿਲ੍ਹੇ ਦੇ ਆਗੂ ਬਲਰਾਜ ਸਿੰਘ ਜੋਸ਼ੀ ਜੀ ਤੁਹਾਡੇ।